ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਦੇ ਬੁੱਤ ਦੀ ਕੀਤੀ ਗਈ ਭੰਨ ਤੋੜ ਨੂੰ ਲੈ ਕੇ ਜੈਤੋ ਦੇ ਲੋਕਾਂ ਵਿੱਚ ਪਾਇਆ ਜਾ ਰਿਹਾ ਹੈ ਭਾਰੀ ਰੋਸ। ਜਾਣਕਾਰੀ ਅਨੁਸਾਰ ਛੱਬੀ ਜਨਵਰੀ ਨੂੰ ਅੰਮ੍ਰਿਤਸਰ ਵਿਖੇ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਦੇ ਬੁੱਤ ਨੂੰ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਭੰਨ ਤੋੜ ਕੀਤੀ ਗਈ ਸੀ। ਉਸੇ ਦੇ ਰੋਸ ਤਹਿਤ ਹੀ ਅੱਜ ਇੱਕ ਮੰਗ ਪੱਤਰ ਡੀਐਸਪੀ ਜੈਤੋ ਨੂੰ ਮੁੱਖ ਮੰਤਰੀ ਦੇ ਨਾਮ ਦਾ ਦਿੱਤਾ ਗਿਆ ਤੇ ਮੰਗ ਕੀਤੀ ਗਈ ਕਿ ਜੋ ਇਸ ਵਿਅਕਤੀ ਵੱਲੋਂ ਇਹ ਘਿਨਾਉਣੀ ਹਰਕਤ ਕੀਤੀ ਗਈ ਹੈ, ਉਸ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇਸੇ ਤਰ੍ਹਾਂ ਹੀ ਬੀਜੇਪੀ ਦੇ ਆਗੂਆਂ ਵੱਲੋਂ ਵੀ ਇਸੇ ਤਰ੍ਹਾਂ ਦਾ ਹੀ ਪ੍ਰਦਰਸ਼ਨ ਕੀਤਾ ਗਿਆ। ਆਓ ਸੁਣਦੇ ਹਾਂ ਕੀ ਕਹਿਣਾ ਹੈ ਇਸ ਸੰਬੰਧੀ ਵੱਖ-ਵੱਖ ਲੋਕਾਂ ਵੱਲੋਂ ਕੀ ਪ੍ਰਤੀਕਿਰਿਆ ਦਿੱਤੀਆਂ ਗਈਆਂ ਹਨ ਇਸ ਸਾਰੇ ਮਾਮਲੇ ਨੂੰ ਲੈ ਕੇ। ਹਾਂ ਪ੍ਰਧਾਨ ਜੀ, ਅੱਜ ਬਾਬਾ ਸਾਹਿਬ ਦੀ ਅ, ਜਿਹੜੀ ਭੰਨ ਤੋੜ ਹੋਈ ਹੈ ਬੁੱਤ ਦੀ, ਉਸ ਨੂੰ ਲੈ ਕੇ ਪ੍ਰੋਟੈਸਟ ਕੀਤਾ ਜਾ ਰਿਹਾ, ਕੀ ਗੱਲਬਾਤ ਹੈ ਸਾਰੀ, ਕੀ ਗੱਲ?
ਸਭ ਤੋਂ ਪਹਿਲਾਂ ਅਸੀਂ ਬਹੁਤ ਹੀ ਮੰਦਭਾਗੀ ਗੱਲ ਸਮਝਦੇ ਹਾਂ, ਛੱਬੀ ਜਨਵਰੀ ਦਾ ਦਿਨ ਹੋਵੇ, ਇੰਨੀ ਪੁਲਿਸ ਲੱਗੀ ਹੋਵੇ, ਉਹਦੇ ਬਾਵਜੂਦ ਵੀ ਇੰਨੀ ਬੇਅਦਬੀ ਕੀਤੀ ਹੋਵੇ, ਅਸੀਂ ਇਹਦਾ ਬਹੁਤ ਪੁਰਜੋਰ ਨਿਖੇਧੀ ਕਰਦੇ ਹਾਂ, ਕਿਉਂਕਿ ਅਸੀਂ ਬਾਬਾ ਜੀ ਦੇ ਡਾਕਟਰ ਅੰਬੇਦਕਰ ਦੀ ਜਿਹੜੀ ਬੇਅਦਬੀ ਕੀਤੀ ਹੈ, ਇਹ ਤਾਂ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਇਹਨਾਂ ਤੇ ਕਰੜੀ ਤੋਂ ਕਰੜੀ ਨੂੰ ਸਜ਼ਾ ਦਿੱਤੀ ਜਾਵੇ, ਉਮਰ ਕੈਦ ਕੀਤੀ ਜਾਵੇ ਕਿ ਇਹ ਇਹਨਾਂ ਨੇ ਜਿਹੜੀ ਇਸ ਮੂਰਤੀ ਨੂੰ ਬਾਬਾ ਅੰਬੇਦਕਰ ਦੀ ਜੋ ਬੇਅਦਬੀ ਕੀਤੀ ਹੈ। ਪਰ ਇਹਦੇ ਪਿੱਛੇ ਇਹ ਸਮਝਦੇ ਹਾਂ ਵੀ ਇਹਦੇ ਕੋਈ ਹੋਰ ਸਾਜ਼ਿਸ਼ ਹੈ। ਪੰਜਾਬ ਸਰਕਾਰ ਨੂੰ, ਇਸ ਪ੍ਰਸ਼ਾਸਨ ਨੂੰ ਬਿਲਕੁਲ ਨਹੀਂ ਧਿਆਨ ਨਹੀਂ। ਛੱਬੀ ਜਨਵਰੀ ਦਾ ਦਿਨ ਸੀ, ਨਾ ਨਾਕਾ ਹਰੇਕ ਥਾਂ ਚੌਂਕ ਤੇ ਲੱਗਿਆ ਸੀ। ਸਾਡੀ ਮਹਾਨ ਸ਼ਖਸੀਅਤ ਡਾਕਟਰ ਅੰਬੇਦਕਰ ਜੀ, ਜਿਹੜੇ ਏਡੇ ਵੱਡੇ ਸਮਾਜ ਦੇ ਸਾਡੇ, ਜੇ ਅੱਜ ਵੀ ਮੈਂ ਆਪਦੇ ਸਮਾਜ ਦੀ ਗੱਲ ਕਰਾਂ, ਜੇ ਅਸੀਂ ਚੌਂਤੀ ਸੀਟਾਂ ਤੇ ਉਹਨਾਂ ਦਾ ਇਲੈਕਸ਼ਨ ਲੜਦੇ ਹਾਂ, ਡਾਕਟਰ ਅੰਬੇਦਕਰ ਦੀ ਦੇਣ ਹੈ। ਜੇ ਅੱਜ ਸਾਡੇ ਮੰਤਰੀਆਂ ਨੂੰ, ਜਿਹੜੇ ਐਮਐਲਏ ਹੈ, ਮੈਂ ਸਾਰਿਆਂ ਨੂੰ ਹੀ, ਸਾਰੇ ਸਮਾਜ ਨੂੰ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਹਨਾਂ ਨੂੰ ਇਕੱਠੇ ਹੋਣ ਦੀ ਲੋੜ ਹੈ। ਇਹ ਜਿਹੜੇ ਰਲ ਕੇ ਸਾਰੇ ਜਾਣੇ ਇਹਦਾ ਵਿਰੋਧ ਕਰਨ ਤੇ ਅਤੇ ਇਨਸਾਫ ਦਵਾਇਆ ਜਾਵੇ। ਸਰਕਾਰ ਤੋਂ ਵੀ ਇਹ ਮੰਗ ਕਰਦੇ ਹਾਂ, ਇਹਦੀ ਜਿਹੜੀ ਪਿੱਛੇ ਕੋਈ ਹੋਰ ਰਾਹ, ਐਵੇਂ ਨਹੀਂ ਇਹ ਇਹ ਜਿਹੜੀ ਬੇਅਦਬੀ ਕੀਤੀ ਗਈ ਹੈ, ਪਰ ਇਹਦਾ ਇਹਦੀ ਖੋਜ ਕੀਤੀ ਜਾਵੇ, ਜਿਹੜਾ ਉਹ ਇਨਸਾਨ ਹੈ ਉਹਨੂੰ ਉਮਰ ਕੈਦ, ਘੱਟੋ ਘੱਟ ਉਮਰ ਕੈਦ ਕੀਤੀ ਜਾਵੇ।
ਠੀਕ ਹੈ ਜੀ। ਹਾਂ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ?
ਇਹ ਜਿਹੜੀ ਘਟਨਾ ਹੋਈ ਹੈ, ਬਹੁਤ ਜ਼ਿਆਦਾ ਦੁਖਦਾਈ ਹੈ। ਹਰ ਬੰਦੇ ਦੀ ਆਤਮਾ ਇਸ ਇਸ ਘਟਨਾ ਨਾਲ ਕਲਪਦੀ ਹੈ। ਭੀਮ ਰਾਏ ਅੰਬੇਡਕਰ ਜਿਹੜੇ ਕਿ ਸੰਵਿਧਾਨ ਦੇ ਨਿਰਮਾਤਾ ਨੇ, ਸਾਰਾ ਮੁਲਕ ਉਹਨਾਂ ਦੇ ਸੰਵਿਧਾਨ ਦੇ ਮੁਤਾਬਕ ਚੱਲਦਾ ਹੈ। ਕਾਨੂੰਨ ਵਿਵਸਥਾ ਪੰਜਾਬ ਦੀ ਇਸ ਵੇਲੇ ਬਹੁਤ ਹੀ ਮਾੜੀ ਹੈ, ਜਿਹਦੇ ਕਰਕੇ ਇਹ ਘਟਨਾ ਹੋਈ ਹੈ। ਹਰ ਪਾਸੇ ਪੁਲਿਸ ਦਾ ਪੂਰਾ ਸਖਤ ਪਹਿਰਾ। ਛੱਬੀ ਜਨਵਰੀ ਦਾ ਦਿਨ ਹੋਵੇ, ਕਿਉਂਕਿ ਛੱਬੀ ਜਨਵਰੀ ਨੂੰ ਹੀ ਆਪਣਾ ਸੰਵਿਧਾਨ ਲਾਗੂ ਹੁੰਦਾ ਹੈ, ਉਸੇ ਦਿਨ ਨੂੰ ਚੁਣਿਆ ਗਿਆ ਹੈ। ਇਹਦਾ ਮਤਲਬ ਸਾਫ਼ ਹੈ, ਇਹਦੇ ਪਿੱਛੇ ਕੋਈ ਨਾ ਕੋਈ ਵੱਡੀ ਸਾਜ਼ਿਸ਼ ਹੈ। ਇਹ ਸਾਜ਼ਿਸ਼ ਦਾ ਪਰਦਾ ਫਾਸ਼ ਹੋਣਾ ਚਾਹੀਦਾ ਹੈ ਤੇ ਸੰਬੰਧਿਤ ਜਿਹੜੇ ਕਸੂਰਵਾਰ ਬੰਦੇ ਹੈ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ।
ਠੀਕ ਹੈ ਜੀ। ਆ ਸਰ, ਅੱਜ ਜੋ ਪ੍ਰੋਟੈਸਟ ਕੀਤਾ ਜਾ ਰਿਹਾ, ਉਸ ਬਾਰੇ ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਛੱਬੀ ਜਨਵਰੀ ਨੂੰ ਆਪਾਂ ਗਣਤੰਤਰ ਦਿਵਸ ਮਨਾਉਂਦੇ ਆ। ਉਹ ਕੀ ਹੁੰਦਾ ਜੀ ਵੀ ਆਪਣਾ ਸੰਵਿਧਾਨ ਲਾਗੂ ਹੋਇਆ ਸੀ।
ਜੀ।
ਉਸ ਸੰਵਿਧਾਨ ਦੇ ਰਚਯਿਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ ਆਪਾਂ ਸਾਰੇ ਯਾਦ ਕਰਦੇ ਹਾਂ ਉਸ ਦਿਨ। ਪਰ ਉਸੇ ਦਿਨ ਹੀ ਇੱਕ ਦਰਬਾਰ ਸਾਹਿਬ ਦੀ ਜਿਹੜੀ ਹੈਰੀਟੇਜ ਸਟਰੀਟ ਹੈ, ਜਿੱਥੇ ਹਜ਼ਾਰਾਂ ਲੋਕਾਂ ਦੀ ਆਵਾਜਾਈ ਰਹਿੰਦੀ ਹੈ, ਪੁਲਿਸ ਪ੍ਰਸ਼ਾਸਨ ਉੱਥੇ ਰਹਿੰਦਾ, ਉੱਥੇ ਇੱਕ ਆਮ ਬੰਦਾ ਕੋਈ ਚੜ੍ਹ ਕੇ ਮੂਰਤੀ ਤੇ ਤੇ ਉਹਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕਰਦਾ, ਤਾਂ ਇਹਦੇ ਪਿੱਛੇ ਕੋਈ ਨਾ ਕੋਈ ਬਹੁਤ ਹੀ ਵੱਡੀ ਸਾਜ਼ਿਸ਼ ਹੈ। ਇਹ ਇੱਕ ਆਮ ਗੱਲ ਨਹੀਂ, ਉਹ ਸਿਰਫ ਇੱਕ ਮੋਹਰਾ ਹੈ ਜੀ। ਇਹ ਪੁਲਿਸ ਪ੍ਰਸ਼ਾਸਨ ਅੱਗੇ ਅਪੀਲ ਹੈ ਕਿ ਇਹਦੇ ਵਿੱਚ ਜੋ ਵੀ ਕੋਈ ਖਤਰਨਾਕ ਸਾਜ਼ਿਸ਼ ਰਚੀ ਹੈ ਕਿਸੇ ਨੇ ਵੀ, ਉਹਨੂੰ ਉਜਾਗਰ ਕੀਤਾ ਜਾਵੇ ਤੇ ਜੋ ਇਸ ਬੰਦੇ ਨੇ ਕੀਤਾ ਹੈ ਉਹਦੀ ਅਸੀਂ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਤੇ ਉਹਨੂੰ ਵੱਧ ਤੋਂ ਵੱਧ ਜੋ ਸਖਤ ਤੋਂ ਸਖਤ ਸਜ਼ਾ ਮਿਲਦੀ ਹੈ, ਕਾਨੂੰਨ ਮੁਤਾਬਕ ਸਜ਼ਾ ਦਿੱਤੀ ਜਾਵੇ ਤੇ ਇਹਦਾ ਸਾਰਾ ਪਰਦਾਫਾਸ਼ ਕੀਤਾ ਜਾਵੇ ਕਿ ਇਹ ਕਿਉਂ ਹੋਇਆ, ਜਦੋਂ ਚੱਪੇ ਚੱਪੇ ਤੇ ਪੁਲਿਸ ਤੈਨਾਤ ਸੀ, ਐਡਾ ਵਧੀਆ ਆਪਣਾ ਗਣਤੰਤਰ ਦਿਵਸ ਸਾਰਾ ਦੇਸ਼ ਮਨਾ ਰਿਹਾ ਸੀ, ਇਹ ਉਦੋਂ ਇਹ ਕੰਮ ਕੀਤਾ। ਇਹ ਕਿਤੇ ਨਾ ਕਿਤੇ ਭਾਈਚਾਰਾ ਤੋੜਨ ਲਈ ਕੀਤਾ, ਕਿਤੇ ਨਾ ਕਿਤੇ ਆਪਣੇ ਪੰਜਾਬ ਦਾ ਜੋ ਮਾਹੌਲ ਹੈ ਉਹ ਖਰਾਬ ਕਰਨ ਲਈ ਕੀਤਾ ਹੈ। ਇਹਦੇ ਪਿੱਛੇ ਕੀ ਸਾਜ਼ਿਸ਼ ਹੈ ਜੀ, ਇਹਦਾ ਪਰਦਾਫਾਸ਼ ਜ਼ਰੂਰ ਹੋਣਾ ਚਾਹੀਦਾ ਜੀ। ਧੰਨਵਾਦ।
ਠੀਕ ਹੈ ਸਰ।
ਸਰ, ਛੱਬੀ ਜਨਵਰੀ ਦੇ ਪਵਿੱਤਰ ਦਿਹਾੜੇ ਤੇ ਪਵਿੱਤਰ ਨਗਰੀ ਅੰਮ੍ਰਿਤਸਰ ਸਾਹਿਬ ਵਿਖੇ ਜੋ ਬਾਬਾ ਸਾਹਿਬ ਦਾ ਬੁੱਤ ਦੀ ਭੰਨਣ ਦੀ ਕੋਸ਼ਿਸ਼ ਕੀਤੀ, ਬੇਅਦਬੀ ਕੀਤੀ, ਉਸ ਦੀ ਪੁਰਜ਼ੋਰ ਸ਼ਬਦਾਂ ਵਿੱਚ ਅਸੀਂ ਨਿਖੇਧੀ ਕਰਦੇ ਹਾਂ। ਦੇਸ਼ ਭਰ ਵਿੱਚ ਰਹਿਣ ਵਾਲੇ ਜਿਹੜੇ ਮਾੜੀ ਸੋਚ ਵਾਲੇ ਹਨ, ਬਾਬਾ ਸਾਹਿਬ ਨੂੰ ਨਫ਼ਰਤ ਕਰਨ ਵਾਲੇ ਹਨ ਜਾਂ ਸੰਵਿਧਾਨ ਨੂੰ ਨਫ਼ਰਤ ਕਰਨ ਵਾਲੇ ਹਨ ਜਾਂ ਬਾਬਾ ਸਾਹਿਬ ਦੀ ਦਿੱਤੀ ਰਿਜ਼ਰਵੇਸ਼ਨ ਨਾਲ ਨਫ਼ਰਤ ਕਰਨ ਵਾਲੇ ਹਨ, ਤਾਂ ਖੁੱਲ੍ਹ ਕੇ ਮੈਦਾਨ 'ਚ ਆ ਜਾਓ। ਜੇ ਦੇਸ਼ 'ਚ ਜੇ ਬੰਦੇ ਦੇ ਪੁੱਤ ਬਣਨਾ ਹੈ, ਪੁੱਤ ਬਣ ਕੇ ਰਹਿਣਾ ਹੈ, ਤਾਂ ਬਾਬਾ ਸਾਹਿਬ ਬਾਬਾ ਸਾਹਿਬ ਅੰਬੇਦਕਰ ਕਰਨਾ ਹੋਵੇਗਾ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਆ ਪ੍ਰਧਾਨ ਜੀ, ਜੇਕਰ ਗੱਲ ਕੀਤੀ ਜਾਵੇ ਤਾਂ ਆ ਤੁਹਾਡਾ ਅਗਲਾ ਪ੍ਰੋਗਰਾਮ ਕੀ ਹੈ ਜੀ? ਕੋਈ ਮੰਗ ਪੱਤਰ ਵੀ ਦਿੱਤਾ ਜਾ ਰਿਹਾ ਪ੍ਰਸ਼ਾਸਨ ਨੂੰ ਜੀ?
ਹਾਂਜੀ, ਮੁੱਖ ਮੰਤਰੀ ਦੇ ਨਾਂ ਮੰਗ ਪੱਤਰ ਦਿੱਤਾ ਜਾਵੇਗਾ। ਜਿਹੜੀ ਜਾਂਚ ਸਾਹਮਣੇ ਆਈ ਹੈ ਉਸ ਤੋਂ ਅਸੀਂ ਸਹਿਮਤ ਨਹੀਂ ਹਾਂ। ਉੱਚ ਪੱਧਰੀ ਜਾਂਚ ਕਰਾਈ ਜਾਵੇ ਜੋ ਬਾਬਾ ਸਾਹਿਬ ਦੀ ਬੇਅਦਬੀ ਕੀਤੀ ਹੈ।
ਜੀ।
ਧੰਨਵਾਦ।
ਹਾਂ, ਹਾਂਜੀ, ਕੀ ਕਹਿਣਾ ਚਾਹੋਗੇ ਬਾਬਾ ਸਾਹਿਬ ਦੀ ਜਿਹੜੀ ਮੂਰਤੀ ਦਾ ਅਪਮਾਨ ਹੋਇਆ, ਉਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਮੈਂ ਆਹ ਕਹਿਣਾ ਚਾਹੂੰਗਾ ਵੀ ਜੋ ਵੀ ਸਮਾਜ ਦੇ, ਹੁਣ ਅਸੀਂ ਐਸੀ ਸਮਾਜ ਚੋਂ ਬਿਲੋਂਗ ਕਰਦੇ ਹਾਂ।
ਜੀ।
ਅਸੀਂ ਐਸੀ ਸਮਾਜ ਦੇ ਹੀ ਨਹੀਂ ਸੀ ਬਾਬਾ ਸਾਹਿਬ। ਬਾਬਾ ਸਾਹਿਬ ਸਾਰੇ ਸਮਾਜਾਂ ਦੇ ਸੀ, ਨਾ ਕਿ ਇੱਕ ਸਮਾਜ ਦੇ ਸੀ। ਇਹ ਨਾ ਕੋਈ ਸਿਆਸਤ ਖੇਡੀ ਜਾ ਰਹੀ ਹੈ ਪੰਜਾਬ 'ਚ, ਦੰਗੇ ਕਰਾਉਣ ਦੀ ਬੋ ਆ ਰਹੀ ਹੈ ਸਾਨੂੰ ਇਸ ਟਾਈਮ, ਕਿਉਂਕਿ ਜੇ ਸਾਡਾ ਐਸੀ ਸਮਾਜ ਉੱਠ ਗਿਆ ਇੱਕ ਵਾਰ, ਫਿਰ ਇਹਨੇ ਬੈਠਣਾ ਨਹੀਂ ਔਰ ਦੂਸਰੇ ਜਿਹੜੇ ਸ਼ਰਾਰਤੀ ਅਨਸਰ ਆ ਉਹਨਾਂ ਨੂੰ ਭਾਰੀ ਪਊਗਾ ਤੇ ਜਵਾਬਦਾਰੀ ਦੇਣੀ ਔਖੀ ਹੋ ਜੂਗੀ ਸਰਕਾਰ ਨੂੰ।
ਜੀ।
ਇਸ ਲਈ ਅਸੀਂ ਮਿਹਰਬਾਨੀ ਕਰਕੇ ਬੇਨਤੀ ਕਰ ਰਹੇ ਹਾਂ ਇਸ ਟਾਈਮ ਵੀ ਇਹਦਾ ਪੂਰਨ ਤੌਰ ਤੇ ਪੂਰੀ ਜਾਂਚ ਕੀਤੀ ਜਾਵੇ, ਜਿਹੜਾ ਕਿ ਸਾਨੂੰ ਇਨਸਾਫ ਮਿਲ ਸਕੇ। ਬਾਬਾ ਸਾਹਿਬ ਦਾ ਜਿਹੜਾ ਇਹਨਾਂ ਨੇ ਬੁੱਤ ਦੇ ਨਿਰਾਦਰ ਕੀਤਾ, ਅਸੀਂ ਇਹਦੀ ਨਿਖੇਧੀ ਪੂਰਨ ਜ਼ੋਰ ਤੇ ਕਰਦੇ ਹਾਂ ਜੈਤੋ ਮੰਡੀ, ਜ਼ਿਲ੍ਹਾ ਫਰੀਦਕੋਟ ਤੋਂ।
ਠੀਕ ਹੈ ਜੀ। ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰੋਟੈਸਟ ਨੂੰ ਲੈ ਕੇ ਜੀ?
ਅੱਜ ਦੇ ਪ੍ਰੋਟੈਸਟ 'ਚ ਅਸੀਂ ਆਹ ਕਹਿਣਾ ਚਾਹਾਂਗੇ ਜੀ, ਜੋ ਵੀ ਆਹ ਹਾਦਸਾ ਵਾਪਰਿਆ, ਇਹ ਬਹੁਤ ਹੀ ਮੰਦਭਾਗੀ ਹਾਦਸਾ ਹੈ।
ਜੀ।
ਠੀਕ ਹੈ ਨਾ ਜੀ? ਜੋ ਪੰਜਾਬ ਸਰਕਾਰ ਅੱਜ ਤੋਂ ਪੰਜਾਬ ਸਰਕਾਰ ਬਣਨ ਤੋਂ ਪਹਿਲਾਂ ਕਹਿ ਰਹੀ ਸੀ ਵੀ ਹਾਂ ਵੀ ਬਾਬਾ ਸਾਹਿਬ ਤੇ ਭਗਤ ਸਿੰਘ ਦੀਆਂ ਫੋਟੋਆਂ ਸਾਡੇ ਦਫ਼ਤਰਾਂ 'ਚ ਲੱਗਣੀਆਂ ਚਾਹੀਦੀਆਂ ਹਨ, ਉਹ ਤਾਂ ਚਲੋ ਠੀਕ ਹੈ, ਪਰ ਇਹਨਾਂ ਦੀ ਰੱਖਿਆ ਕੌਣ ਕਰੇਗਾ?
ਦਫ਼ਤਰ
ਠੀਕ ਹੈ ਨਹੀਂ? ਤੇ ਉਹ ਦੇਖ ਲਓ ਹੁਣ ਛੱਬੀ ਜਨਵਰੀ ਵਾਲੇ ਦਿਨ, ਠੀਕ ਹੈ ਜੀ, ਆਹ ਹਾਦਸਾ ਜੋ ਹੈ ਪਬਲਿਕ ਦੇ ਸਾਹਮਣੇ ਆਇਆ, ਇਹ ਬਹੁਤ ਹੀ ਮਾੜਾ ਹੈ। ਠੀਕ ਹੈ ਨਹੀਂ? ਹੁਣ ਸਾ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਜੀ, ਜੋ ਵੀ, ਠੀਕ ਹੈ ਨੇ, ਜੋ ਵੀ ਇਸ ਦੇ ਪਿੱਛੇ ਏਜੰਸੀਆਂ ਹਨ, ਠੀਕ ਹੈ ਨਾ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ ਤੇ ਅਸੀਂ ਆਹੀ ਬੇਨਤੀ ਕਰਦੇ ਹਾਂ ਜੀ ਸਰਕਾਰ ਨੂੰ।
ਪ੍ਰਸ਼ਾਸਨ ਤੋਂ ਕੀ ਮੰਗ ਕਰੋਗੇ ਫਿਰ? ਠੀਕ ਹੈ।